ਵੈਸਟ ਇੰਡੀਜ਼ ਦੇ ਖਿਲਾਫ ਆਖਰੀ ਟੈਸਟ ਮੈਚ ਮੀਂਹ 'ਚ ਤੁਲਣ ਦੇ ਬਾਅਦ ਟੀਮ ਇੰਡੀਆ ਨੇ 2-0 ਨਾਲ ਸੀਰੀਜ਼ ਤੇ ਆਪਣਾ ਕਬਜ਼ਾ ਜਮਾ ਲਿਆ। ਮੈਚ ਦੇ ਆਖਿਰ ਵਿੱਚ ਅਵਾਰਡ ਸੈਰੇਮਨੀ 'ਚ ਟੀਮ ਇੰਡੀਆ ਦੇ ਸਟਾਰ ਆਲਰਾਊਂਡਰ ਰਵੀਚੰਦਰਨ ਅਸ਼ਵਿਨ ਨੂੰ ਮੈਨ ਆਫ the series ਚੁਣਿਆ ਗਿਆ, ਜਿਸ ਮਗਰੋਂ ਅਸ਼ਵਿਨ ਸਹਿਵਾਗ ਅਤੇ ਸਚਿਨ ਨੂੰ ਪਿੱਛੇ ਛੱਡਦੇ ਹੋਏ ਸਭ ਤੋਂ ਵੱਧ 6 ਵਾਰ ਟੈਸਟ ਕ੍ਰਿਕਟ 'ਚ ਮੈਨ ਆਫ the series ਜਿੱਤਣ ਵਾਲੇ ਇਕਲੌਤੇ ਖਿਡਾਰੀ ਬਣ ਗਏ ਨੇ। ਰਵੀਚੰਦਰਨ ਨੇ ਵੈਸਟ ਇੰਡੀਜ਼ ਵਿਰੁੱਧ 2 ਸੈਂਕੜੇ ਜੜੇ ਅਤੇ 17 ਵਿਕਟ ਚਟਕਾਏ। ਭਾਰਤ ਦੇ ਟਾਪ ਸਪਿਨਰ ਨੇ ਕਿਹਾ ਕਿ ਸੀਰੀਜ਼ ਤੋਂ ਉਹਨਾਂ ਨੂੰ ਚੰਗੇ ਨਤੀਜਿਆਂ ਦੀ ਉਮੀਦ ਸੀ। ਕੁਈਨਜ਼ ਪਾਰਕ 'ਚ ਮੀਂਹ ਅਤੇ ਗਿੱਲੇ ਮੈਦਾਨ ਕਾਰਨ ਕੱਲ੍ਹ ਲਗਾਤਾਰ ਚੌਥੇ ਦਿਨ ਵੀ ਇੱਕ ਵੀ ਗੇਂਦ ਸੁੱਟੀ ਨਹੀਂ ਜਾ ਸਕੀ। ਮੀਂਹ ਕਾਰਨ ਭਾਰਤ ਨੂੰ ਹੋਏ ਨੁਕਸਾਨ ਦਾ ਫਾਇਦਾ ਪਾਕਿਸਤਾਨ ਨੂੰ ਹੋਇਆ, ਕਿਉਂਕਿ ਪਾਕਿਸਤਾਨ ਨੇ ICC test ranking ਵਿੱਚ ਭਾਰਤ ਨੂੰ ਟੌਪ ਤੋਂ ਹਟਾ ਪਹਿਲੀ ਵਾਰ ਬਾਦਸ਼ਾਹਤ ਹਾਸਲ ਕੀਤੀ ਹੈ, ਜਦਕਿ ਭਾਰਤ ਨੇ ਇਹ ਥਾਂ ਆਸਟ੍ਰੇਲੀਆ ਨੂੰ ਪਛਾੜ ਕੇ ਹਾਸਲ ਕੀਤੀ ਸੀ। ਮੈਰਾਥਨ ਦੌੜਾਕ ਓਪੀ ਜੈਸ਼ਾ ਦੇ ਇਲਜ਼ਾਮਾਂ ਨੂੰ AFI ਨੇ ਨਕਾਰ ਦਿੱਤਾ ਹੈ। ਦਰਅਸਲ ਖਿਡਾਰਨ ਨੇ ਇਲਜ਼ਾਮ ਲਗਾਇਆ ਸੀ ਕਿ ਮੁਕਾਬਲੇ ਵਕਤ ਉਸ ਨੂੰ ਪਾਣੀ ਜਾਂ ਕੋਈ ਐਨਰਜੀ ਡਰਿੰਕ ਮੁਹੱਈਆ ਨਹੀਂ ਕਰਾਈ ਗਈ, ਜਿਸ ਕਾਰਨ ਉਸ ਨੂੰ ਦੌੜਨ ਵੇਲੇ ਤੇ ਬਾਅਦ 'ਚ ਵੀ ਦਿੱਕਤ ਆਈ ਤੇ ਉਸ ਨੂੰ ਹਸਪਤਾਲ ਤੱਕ ਜਾਣਾ ਪਿਆ, ਜਦਕਿ AFI ਦਾ ਕਹਿਣਾ ਹੈ ਕਿ ਦੌੜਾਕ ਨੇ ਐਨਰਜੀ ਡਰਿੰਕ ਦੇ ਵਿਕਲਪ ਤੋਂ ਇਨਕਾਰ ਕਰ ਦਿੱਤਾ ਸੀ। ਓਲੰਪਿਕ 'ਚ ਸੋਨ ਤਗਮਾ ਹਾਸਲ ਕਰਨ ਵਾਲੇ ਜਮੈਕਾ ਦੇ ਉਸੈਨ ਬੋਲਟ ਦੁਨੀਆ ਦੇ ਸਭ ਤੋਂ ਤੇਜ਼ ਦੌੜਾਕ ਬਣਨ ਮਗਰੋਂ ਵਿਵਾਦਾਂ 'ਚ ਘਿਰ ਗਏ ਨੇ। ਹੁਣ ਚਰਚਾ ਬੋਲਟ ਦੇ ਮੈਡਲਾਂ ਦੀ ਨਹੀਂ, ਬਲਕਿ ਉਸ ਮਾਡਲ ਦੀ ਹੈ ਜਿਸ ਨੇ ਬੋਲਟ ਦੇ ਸੈਕਸ ਸਕੈਂਡਲ ਨੂੰ ਆਮ ਕਰ ਦਿੱਤਾ ਹੈ। ਓਲੰਪਿਕ ਖਤਮ ਹੁੰਦੇ ਬੋਲਟ ਨੇ 30ਵਾਂ ਜਨਮਦਿਨ ਮਨਾਇਆ, ਜਿਸ ਰਾਤ ਉਹਨਾਂ ਨੂੰ ਤਿੰਨ ਵੱਖ-ਵੱਖ ਕੁੜੀਆਂ ਦੇ ਨਾਲ ਮੌਜ ਮਸਤੀ ਕਰਦੇ ਹੋਏ ਕੈਮਰੇ 'ਚ ਕੈਦ ਕੀਤਾ ਗਿਆ। ਐਥਲੀਟ ਸੁਧਾ ਸਿੰਘ ਨੂੰ ਓਲੰਪਿਕ ਤੋਂ ਆਉਣ ਮਗਰੋਂ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਸੁਧਾ ਜਿਵੇਂ ਹੀ 20 ਅਗਸਤ ਨੂੰ ਬੈਂਗਲੁਰੂ ਪਹੁੰਚੀ ਤਾਂ ਉਹਨਾਂ ਨੂੰ ਤੇਜ਼ ਬੁਖਾਰ ਤੇ ਸਰੀਰ ਵਿੱਚ ਦਰਦ ਸੀ, ਜਿਸ ਕਾਰਨ ਉਹਨਾਂ ਨੂੰ ਇੱਥੋਂ ਦੇ ਫੋਰਟਿਸ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿਸ ਮਗਰੋਂ ਐਥਲੀਟ ਦੇ ਜੀਕਾ ਵਾਇਰਸ ਤੋਂ ਪੀੜਤ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ।